ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਨੂੰ ਪਤਾ ਹੀ ਆ ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਦਿਨ ਚੱਲਦੇ ਨੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੀਹਾਂ ਵਿੱਚ ਚਿਣਾਏ ਗਏ ਸੀ। ਸ਼ਹੀਦੀ ਦਿਨ ਚੱਲ ਰਹੇ ਨੇ ਕਿ ਫਤਿਹਗੜ੍ਹ ਸਾਹਿਬ ਤੇ ਅੱਜ ਪਿੰਡ ਪੋਹੀੜ ਦੇ ਵਿੱਚ ਪੂਰੀ ਸੰਗਤ ਨੇ ਤੇ ਦੁਕਾਨਦਾਰਾਂ ਵੱਲੋਂ ਲੰਗਰ ਲਗਾਇਆ ਗਿਆ ਚਾਹ ਬ੍ਰੈਡ ਦਾ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਲੰਗਰ ਅਤੁੱਟ ਵਰਤਿਆ ਲੰਗਰ। ਦੇਖ ਰਹੇ ਹੋ ਕਿ ਸੰਗਤ ਦਾ ਪੂਰਾ ਜ਼ੋਰ, ਰਾਹਗੀਰਾਂ ਨੂੰ ਸਾਰਿਆਂ ਨੂੰ ਰੋਕ ਰੋਕ ਖਵਾ ਰਹੇ ਹਾਂਗੇ। ਪਿੰਡ ਦੇ ਸਹਿਯੋਗ ਨਾਲ ਦੁਕਾਨਦਾਰਾਂ ਦੇ ਵੀਰਾਂ ਨੇ ਇਕੱਠਾ ਕਰਕੇ ਹਰੇਕ ਸਾਲ ਲੰਗਰ ਲਾਉਂਦੇ ਨੇਗੇ। ਕਈ ਸਾਲਾਂ ਤੋਂ ਚੱਲਦਾ ਆ ਰਿਹਾ ਵਾਗਾ ਲੰਗਰ ਪਿੰਡ ਪੋਹੀੜ ਦੇ ਵਿੱਚ। ਇਹ ਪਿੰਡ ਪੋਹੀੜ ਦੇ ਵਿੱਚ ਲੰਗਰ ਮੰਡੀ ਅਹਿਮਦਗੜ੍ਹ ਦੇ ਰੋਡ ਤੇ ਨਜ਼ਦੀਕ ਗੁਰੂ ਘਰ ਕੋਲ ਆਗਾ। ਸਾਹਮਣੇ ਬੋਰਡ ਤੇ ਪੜ੍ਹ ਵੀ ਰਹੇ ਹੋ, ਸਮੂਹ ਦੁਕਾਨਦਾਰਾਂ ਵੱਲੋਂ ਤਕਰੀਬਨ ਕਈ ਸਾਲਾਂ ਤੋਂ ਹੀ ਚੱਲ ਰਿਹਾ ਵਾਗਾ ਲੰਗਰ। ਸਭਾ ਦੇ ਦਿਨਾਂ 'ਚ ਇਹ ਲੰਗਰ ਚੱਲਦਾ ਹੁੰਦਾ ਵਾਗਾ। ਸਭਾ ਦੇ ਦਿਨਾਂ 'ਚ ਇਹ ਲੰਗਰ ਚੱਲਦਾ ਹੁੰਦਾ ਗਾ। ਤਕਰੀਬਨ ਠੰਡ ਵੀ ਬਹੁਤ ਸੀਗੀ ਅੱਜ, ਸਵੇਰ ਤੋਂ ਲੈ ਕੇ 6 ਵਜੇ ਤੋਂ ਲਾਇਆ ਸੀਗਾ ਲੰਗਰ। ਤਕਰੀਬਨ ਚੱਲੂਗਾ ਜਿੰਨਾ ਟਾਈਮ, ਸ਼ਾਮ ਤੱਕ ਹੀ ਤਕਰੀਬਨ ਚੱਲਦਾ ਹੁੰਦਾ ਵਾਗਾ। ਚਾਹ ਦੁੱਧ ਦਾ ਲੰਗਰ ਹੁੰਦਾ ਵਾਗਾ, ਨਾਲ ਨੂੰ ਬ੍ਰੈਡ ਪਕੌੜਾ ਵਾਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਸੜਕ ਦੇ ਦੋਈ ਪਾਸੇ, ਮੰਡੀ ਬੰਨੇ ਆਉਂਦਿਆਂ ਨੂੰ ਵੀ ਤੇ ਮੰਡੀ ਨੂੰ ਜਾਂਦਿਆਂ ਨੂੰ ਵੀ ਦੋਈ ਪਾਸੇ ਸਟਾਲਾਂ ਲੱਗੀ ਆਈ ਨੇਗੀਆਂ। ਐ ਨਹੀਂ ਹੈਗਾ ਵੀ ਸੜਕ ਤੋਂ ਬੰਦਾ ਉੱਧਰ ਜਾਂ ਉੱਧਰ ਹੋ ਕੇ ਲੰਗਰ ਲੈਣ ਆਊਗਾ। ਦੇਖ ਰਹੇ ਕਿ ਸਾਹਮਣੇ ਹਲਵਾਈ ਲੱਗੇ ਹੋਏ ਨੇਗੇ ਅੰਦਰ ਸਮਰਾ ਸਾਹਿਬ ਜੀ ਦੇ ਘਰੇ।